2000 ਐਮਐਲਏ ਬਣਿਆ ਅਰੇ ਪੰਜਾਬ ਦੇ ਲੋਕਾਂ ਨੇ ਵੋਟਾਂ ਪਾ ਕੇ ਆ ਮੁਖਸਰ ਹਲਕੇ ਦੇ ਲੋਕਾਂ ਨੂੰ ਐਮਐਲਏ ਬਣਾਇਆ ਤੇ ਤੁਸੀਂ ਕੀ ਖੇ ਖਿਡਾਰੀ ਪਿਛਲੇ ਪਹਿਲੇ ਆ ਕੇ ਬਜ਼ੁਰਗ ਦੀ ਸਾਡੇ ਦੀ ਕਮਾਲ ਹੋ ਗਈ ਮੈਂ ਨਾ ਜਮਾਂ ਦਰਕਾਰੀ ਵੀ ਪਾਰਟੀ ਭਾਜਪਾ ਦੇ ਤੁਸੀਂ ਜਾ ਕੇ ਉਹਦੇ ਚ ਸ਼ਾਮਲ ਹੋਗੇ ਐਨਾ ਦਿੱਲੀ ਦੇ ਬਾਰਡਰਾਂ ਦੇ ਐਨਾ ਤਸ਼ੱਦਦ ਚੱਲਿਆ ਤੁਸੀਂ ਦੇਖਿਆ ਤੁਹਾਡੇ ਸਾਹਮਣੇ ਸੀ ਸਿੱਧੀਆਂ ਗੋਲੀਆਂ ਮਾਰੀਆਂ ਭਾਜਪਾ ਨੇ ਸਾਡੇ ਕਿਸਾਨਾਂ ਨੂੰ ਆ ਚਾਰ ਰੀਵਰ ਕੋਡ ਲੈ ਕੇ 23 ਕਾਨੂੰਨ ਤੋੜ ਕੇ ਮਜ਼ਦੂਰਾਂ ਵਾਸਤੇ ਕਿੰਨਾ ਵਾਸਤੇ ਮਜ਼ਦੂਰਾਂ ਵਾਸਤੇ ਸਾਨਾਂ ਨੂੰ ਤਾਂ ਪਹਿਲਾਂ ਉਹਨਾਂ ਨੇ ਮਾਰਿਆ ਹੀ ਮਾਰਿਆ ਮਿਦੂਰਾ ਉੱਤੇ ਆ ਮੰਡੀਆਂ ਤੋੜੀਆਂ ਕਿੱਡੇ ਢੰਗ ਨਾਲ ਲਿਆ ਕੇ ਇਹ ਕਿਹਦੀ ਬੋਲੀ ਬੋਲਦੇ ਆ ਪਾ ਪਾ ਦੀ ਤੇ ਭਾਈ ਤੋਂ ਸਾਡੇ ਭਾਈ ਦੇ ਮੁੰਡੇ ਤੋਂ ਸਾਨੂੰ ਆਸ ਨਹੀਂ ਸੀ ਮਹਿਬੂਲਾ ਨਹੀਂ ਸਾਨੂੰ ਗੱਲ ਨਹੀਂ ਨਹੀਂ ਉਹ ਭਾਈ ਦੇ ਮੁੰਡੇ ਤੋਂ ਸਾਨੂੰ ਆਸ ਨਹੀਂ ਸੀ ਸਾਨੂੰ ਸ਼ਰਮ ਸਾਡਾ ਪਰਿਵਾਰ ਸੀ ਭਾਈ ਸਾਡਾ ਪਰਿਵਾਰ ਸੀ ਤੇ ਅੱਜ ਭਾਈ ਨੇ ਸਾ ਮੁੰਡੇ ਕਰ ਜਾਂਦੇ ਵਹਿ ਜਾਂਦੇ ਆਹ ਇਹ ਨਹੀਂ ਨਾ ਨਹੀਂ ਚਾਹੁੰਦਾ ਅੱਜ ਇਹ ਨਹੀਂ ਲੈਣਾ ਚਾਹੀਦਾ ਸਾਨੂੰ ਪੂਰਾ ਗੁੱਸਾ ਨਾ ਅਸੀਂ ਅੱਜ ਬੋਲਣ ਲਈ ਆ ਕਿਸੇ ਨੂੰ ਇੱਥੇ ਨਾ ਅਸੀਂ ਕੱਲ ਬੋਲਣ ਲਈਏ ਭਾਜਪਾ ਦਾ ਖਾਸ ਕਰਕੇ ਕੰਨ ਕਰਕੇ ਸਾਡੇ ਬੰਦੇ ਪ੍ਰਸ਼ਾਸਨ ਸਾਡਾ ਸੁਣ ਲੈ ਸਾਡਾ ਵਿਰੋਧ ਦਾ ਸਵਾਲ ਆ ਅਸੀਂ ਵਿਰੋਧ ਕਰਨਾ ਹੀ ਕਰਨਾ ਨਾ ਕਿ ਲੋੜ ਪਣਦੀ ਏ ਕੱਲ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਵੱਡੀ ਮਹਾਪੰਚਾਇਤ ਹੋਣ ਜਾ ਰਹੀ ਆ ਪੰਜਾਬ ਦੇ ਵਿੱਚ ਕਾਲ ਨੂੰ ਜਿਹੜੇ ਵੱਡੇ ਐਲਾਨ ਹੋ ਸਟੇਜ ਤੋਂ ਹੋਣ ਜਾ ਰਹੇ ਆ ਜਿਹੜੀ ਸੰਯੁਕਤ ਕਿਸਾਨ ਮੋਰਚੇ ਨੇ ਸਾਨੂੰ ਭਜ ਭਾਰ ਆਉ ਤੇ ਭਜ ਭਾਪ ਭਜਾਉ ਦਾ ਨਾਰਾ ਸੀ ਉਹ ਅਸੀਂ ਕਾਰਪੋਰੇਟ ਭਜਾਉ ਤੇ ਤੇਜ ਬਚਾਉ ਉਹਦੇ ਦੇ ਨਾਰੇ ਤੇ ਫੁੱਲ ਚੜਾਉਂਦੇ ਹੋਏ ਅਸੀਂ ਅੱਜ ਇੱਥੇ ਪਿੰਡ ਚ ਭੇਲ ਵਾਲੀ ਵਿਰੋਧ ਕਰਦੇ ਆ ਜਿਹੜੀ ਪਾਰਟੀ ਨੂੰ ਲੋਕ ਚਾਹੁੰਦੇ ਨਹੀਂ ਜਿਹੜੀ ਘੱਟ ਗਿਣਤੀਆਂ ਤੇ ਹਮਲੇ ਕਰ ਰਹੀ ਆ ਲਗਾਤਾਰ ਲੋਕਾਂ ਦਾ ਬਢਾਂਗਾ ਕਰਾਊਗੀ ਧਰਮ ਦੇ ਨਾਂ ਤੇ ਜਾਤ ਦੇ ਨਾਂ ਤੇ ਦੰਗੇ ਕਰਵਾ ਕੇ ਵੋਟਾਂ ਮੰਗਦੀ ਆ ਉਹ ਕਿਸੇ ਦਾ ਭਲਾ ਕਿਹਨੂੰ ਚਾਊਗੀ ਇੱਕ ਦੇਸ਼ ਇੱਕ ਮੰਡੀ ਇੱਕ ਬੋਲੀ ਇੱਕ ਪਹਿਰਾਵਾ ਉਹ ਲੋਕਾਂ ਨੂੰ ਮਾਰ ਕੇ ਰਾਜੀ ਆ ਲੋਕਾਂ ਦਾ ਪਲਾ ਨਹੀਂ ਚੁੰਦੀ ਖਾਸ ਕਰਕੇ ਭਾਜਾ ਜੇ ਵੀ ਗਏ ਸੀ ਨਾ ਬਹਿ ਕੇ ਮੁੜਿਆ ਇਹ ਚੱਲ ਅੱਗੇ ਉਹ ਜਿਹੜੀਆਂ ਸ਼ਰਤਾਂ ਕਰਕੇ ਮੁੱਕ ਰਿਆ ਐਮਐਸਪੀ ਆਲਾ ਜਿਹੜਾ ਮਾਮਲਾ ਉਹ ਪੰਜਾਬ ਹਰਿਆਣਾ ਤੇ ਰਾਜਸਥਾਨ ਚੱਲ ਰਿਹਾ ਆਲ ਇੰਡੀਆ ਦਾ ਮਾਮਲਾ ਐਮਐਸਪੀ ਆਲਾ ਵਿਚਾਰਨ ਦੀ ਗੱਲ ਕਹਿ ਕੇ ਉਹ ਤੋਂ ਮੁੱਕਰੀ ਗਈ ਜੇ ਦੇਸ਼ ਦੇ ਅੰਗ ਦਾ ਤਾਂ ਨੇ ਜੇ ਦੇਸ਼ੇ ਮੇਂ ਦੂਰ ਨੇ ਦੇਸ਼ ਦੇ ਕਿਸਾਨ ਨੇ ਉਹ ਵੀ ਆਪ ਦਾ ਪੇਟ ਭਰਦੇ ਨੇ ਤੇ ਅੰਨ ਦਾ ਤਾਂ ਲੋਕਾਂ ਦਾ ਪੇਟ ਭਰਦੇ ਨੇ ਕੀ ਉਹ ਪੰਜਾਬ ਦੇ ਜਿਹੜੇ ਪੜ੍ਹਾਣ ਧਰਮ ਚ ਉਹਨਾਂ ਦਾ ਹਿੱਸਾ ਨਹੀਂ ਹੈ ਹੈ ਕਿਉਂ ਡੈਮ ਸੇਫਟੀ ਐਕਟ ਭਾਜਪੀ ਨੇ ਜਿਹੜਾ ਉਹ ਪੰਜਾਬ ਨੂੰ ਬਾਹਰ ਕੱਢ ਕੇ ਆਪ ਦਾ ਸਿੱਧਾ ਉਹਦੇ ਤੇ ਕਬਜ਼ਾ ਕੀਤਾ ਕਿਉਂ ਕੀਤਾ ਭਾਜਪਾ ਨੇ ਕਿਉਂਕਿ ਨਹਿਰਾਂ 'ਚ ਪਾਣੀ ਛੱਡਣਾ ਸੂਆਂ ਕਸਰਾਂ 'ਚ ਪਾਣੀ ਛੱਡਣਾ ਉਹ ਉਹ ਆਪਦੀ ਮਰਜ਼ੀ ਨਾਲ ਛੱਡਣਗੇ ਆਪ ਰੋਇਪੁਰ ਡੋਬਿਆ ਜੇ ਸਾਡਾ ਕੋਈ ਉਥੇ ਪੰਜਾਬ ਦਾ ਉਥੇ ਕੋਈ ਬੰਦਾ ਹੁੰਦਾ ਜਾ ਕੇ ਕਹਿ ਸਕਦਾ ਸੀ ਵੀ ਸਾਡੇ ਭਾਈ ਪਰੋਏ ਪਰ ਡੁੱਬ ਗਿਆ ਪਾਣੀ ਵਿੱਚ ਛੱਡਣਾ ਕਿਉਂ ਭਾਈ ਬਣੇ ਕੰਟਰੋਲ ਹੱਥ 'ਚ ਕਰ ਲਿਆ ਉਹ ਮਰਜੀ ਡੋਹਣ ਮਰਜੀ ਛੱਡਣ ਆ ਚੋਣ ਕਮਿਸ਼ਨਰ ਦੀ ਸਿੱਧੀ ਚਿੱਠੀ ਕੱਢ ਕੇ ਪੰਜਾਬ ਦੇ ਜਿਨ੍ਹਾਂ ਇਹ ਪੁਲਿਸ ਦੇ ਡੰਡੇ ਦਾ ਰਾਜ ਇਹ ਵੋਟਾਂ ਦਾ ਪ੍ਰਚਾਰ ਕਰਾਏ ਆ ਕਿ ਕਿ ਲੋਕਾਂ ਤੋਂ ਤੁਹਾਨੂੰ ਡਰ ਲੱਗਦਾ ਤੁਸੀਂ ਪੁਲਿਸ ਲੈ ਕੇ ਚੜਦੇ ਹੋ ਲੋਕਾਂ ਦੇ ਆ ਡੈਮੋਕਰੇਸੀ ਆ ਆਹ ਤੁਸੀ ਡੈਮੋਕਰੇਸੀਆਂ ਧਜੀਆਂ ੜਾਈਆਂ ਜੇ ਲੋਕਾਂ ਨੇ ਅੱਜ ਤੁਹਾਡਾ ਰਾਹ ਰੋਕ ਲਿਆ ਕਹਿੰਦੇ ਯਾਰ ਤੁਸੀ ਡੈਮੋਕਰੇਸੀ ਲੰਘਣਾ ਕਰ ਰਹੇ ਆ ਆ ਡੈਮੋਕਰੇਸੀ ਆ ਆਹ ਤੁਹਾਡੇ ਸਾਹਮਣੇ ਡੈਮੋਕਰੇਸੀ ਵੇਖੋ ਤਾਂ ਮੁੰਡਾ ਸਾਡਾ ਹੀ ਆ ਕਿਸੇ ਕੋ ਉਪਰਾ ਮੁੰਡਾ ਨਹੀਂ ਇਹ ਭਾਈ ਸਾਹਿਬ ਦਾ ਸਾਡਾ ਬੇਟਾ ਆ ਅਸੀਂ ਸਤਕਾਰ ਕਰਦੇ ਆ ਭਾਈ ਸਾਹਿਬ ਦਾ ਸਾਡਾ ਸਰਦ ਝੁਕਦਾ ਵਧੀਆ ਸਤਾਰ ਜੀ ਤੇ ਇਦਾਂ ਕੀ ਮੇਰੀ ਗੱਲ ਦਾ ਨਹੀਂ ਯਾਰ ਸਤਾਰ ਇੱਜ਼ਤ ਪੁੱਤ ਜੁਰੀ ਸਤਾਰ ਇੱਜ਼ਤ ਅਜੇ ਅਸੀਂ ਕਮਾਈ ਇਹ ਵਾਲੀ ਭਾਈ ਸਾਹਿਬ ਦਾ ਸਤਕਾਰ ਕਰਦੇ ਹਜੇ ਵੀ ਨੀ ਪੱਥਰ ਲੱਗੀ ਸਭ ਭਾਈ ਸਾਹਿਬ ਦੇ ਭਾਈ ਉਹ ਗੱਲ ਆ ਗਲਤ ਗੱਲ ਕਰਦਾ ਨਹੀਂ ਨਹੀਂ ਮੈਂ ਗਲਤ ਗੱਲ ਕਰਦਾ ਕੀ ਗਲਤ ਕੋਈ ਨਹੀਂ ਮੈਂ ਇੱਕ ਵਾਰ ਭਾਈ ਸਾਹਿਬ ਰਵਜੀ ਸਤਾਰ ਇੱਜ਼ਤ ਪਿਆਰ ਜਿਨਾ ਸਾਡੇ ਸਿੱਖਿਆ ਭਾਈ ਸਾਹਿਬ ਕਿਉਂ ਜਾ ਕੇ ਤੁਰੇ ਠੀਕ ਹੈ ਨਾ ਆ ਤੂੰ ਮੇਰੇ ਕੋਲ ਆ ਨਹੀਂ ਕਰਿਆ ਜੀ ਚੜਕ ਆਪੀ ਮੇਰੇ ਬੈਗਟਿਸ ਗੱਲ ਕਰੀ ਤੁਲ ਜਵਾਬ ਮੈਂ ਚਾਹ ਸੁਣ ਇਥੇ ਪਿਆ ਵਾਲੇ ਪਾਣੀ ਨਹੀਂ ਲਾ ਦੇ ਕਹਿੰਦਾ ਸਾਰੀ ਅਪਰਾਧ ਪਤਾ ਸਾਰੀ ਉਪਰ ਜਾਣੇ 100 ਟਿਕਾ ਨਹੀਂ ਰਾਇਆ ਸੀ ਅੱਜ ਇਹ ਨਾ ਹੋਈ ਸੀ ਤੁਸੀ ਜਾਤ ਉੱਟਦੇ ਲੋਕ ਨੂੰ ਯਾਦ ਜਿਤਾ ਦਿੰਦੇ ਮੈਂ ਐ ਲਕੀਰ ਖਿੱਚੀ ਐ ਇੱਕ ਵਾਰ ਇੱਕ ਵਾਰ ਗੱਲ ਕਰੀਏ ਹੁਣ ਅਪਾ ਜੇ ਮੈਂ ਪਰਿਵਾਰ ਚ ਬੈਠਣ ਦੀ ਗੱਲ ਹੈ ਉੱਪਰ ਸਾਰੀ ਵੇਲੇ ਘਰੇ ਬੈਠਦੇ ਨਹੀਂ ਕਰੇ ਮੇਰੀਆਂ ਮਾਵਾ ਮੇਰੇ ਭਰਾ ਮੇਰੇ ਬਿਊਰੋਕ੍ਰਾਟ ਚਲੋ ਕਰ ਲੋ ਬੰਦ ਕਰ ਯਾਰ ਬੰਦ ਕਰ ਲੋ ਬੰਦ ਕਰ ਨਹੀਂ ਕਰ ਲੋ ਵੀਰੇ ਬੰਦ ਯਾਰ ਕੋਈ ਗੱਲ ਨਹੀਂ ਕਰ ਨੂੰ